ਨਮਸਕਾਰ ਦੋਸਤੋ, ਅੱਜ ਗੱਲ ਕਰਾਂਗੇ ਪਿਸ਼ਾਬ ਨੂੰ ਜਦੋਂ ਟੈਸਟ ਉਹਦੀ ਰਿਪੋਰਟ ਆਉਂਦੀ ਹੈ ਅਤੇ ਉਹ ਕਿਸ ਤਰ੍ਹਾਂ ਦੇਖਣੀ ਹੈ। ਅਤੇ ਸਭ ਤੋਂ ਪਹਿਲਾਂ ਤਾਂ ਉਹਦਾ ਰੰਗ ਦੇਖਣਾ ਕੀ ਆ। ਜੇ ਯੈਲੋ ਆ ਤਾਂ ਫਿਰ ਤਾਂ ਠੀਕ ਹੈ, ਜਾਂ ਪਾਣੀ ਵਰਗਾ ਤਾਂ ਫਿਰ ਠੀਕ ਹੈ। ਅਤੇ ਜੇ ਡਾਰਕ ਬਰਾਊਨ ਕਲਰ ਹੈ, ਉਹਦਾ ਮਤਲਬ ਪਾਣੀ ਘੱਟ ਪੀਤਾ ਅਤੇ ਜਾਂ ਕੋਈ ਦਵਾਈ ਖਾਧੀ ਹੈ। ਜੇ ਰੈਡ ਕਲਰ ਹੈ ਤਾਂ ਉਹ ਖੂਨ ਦੀ ਨਿਸ਼ਾਨੀ ਹੈ ਅਤੇ ਉਹ ਮਾਈਕਰੋਸਕੋਪ ਦੇ ਹਿਸਾਬ ਨਾਲ ਅੱਗੇ ਜਾ ਕੇ ਦੇਖਾਂਗੇ ਅਤੇ RBC ਜਾਂ ਮਾਇਓਗਲੋਬਿਨ ਜਾਂ ਹੀਮੋਗਲੋਬਿਨ ਹੈਗੀ ਵਿੱਚ ਕਿ ਨਹੀਂ। ਕਈ ਵਾਰੀ ਕਈ ਦਵਾਈਆਂ ਨਾਲ ਰੰਗ ਬਦਲ ਜਾਂਦਾ ਅਤੇ ਲਾਲ ਰੰਗ ਹੋ ਜਾਂਦਾ। ਅਤੇ ਜਿੱਦਾਂ ਰਿਫੈਂਪਿਨ ਹੈ, TB ਦੀ ਦਵਾਈ, ਉਹ ਖਾਣ ਨਾਲ ਜਦ ਰੰਗ ਬਦਲ ਜਾਂਦਾ। ਹੋਰ ਵੀ ਦਵਾਈਆਂ ਕਈ ਹੈਗੀਆਂ ਜਿਹਨਾਂ ਨਾਲ ਰੰਗ ਬਦਲ ਜਾਂਦਾ, ਅਤੇ ਉਹ ਡਾਕਟਰ ਤੈਨੂੰ ਦੱਸ ਦੂਗਾ ਇਹ ਦਵਾਈ ਨਾਲ ਰੰਗ ਬਦਲਣਾ। ਅਤੇ ਐਰੋਮੈਟਿਕ ਸੁਗੰਧ ਹੁੰਦੀ ਹੈ ਇਹਦੀ। ਅਤੇ pH ਜਿਹੜੀ ਹੈ 4.6 ਤੋਂ ਲੈ ਕੇ 8 ਤੱਕ ਨਾਰਮਲ ਹੁੰਦੀ ਹੈ ਅਤੇ ਐਵਰੇਜ 6 ਤੱਕ, 6 ਆ। ਅਤੇ ਸਪੈਸੀਫਿਕ ਗ੍ਰੈਵਿਟੀ, ਜੇ pH ਵਧਿਆ ਹੋਵੇ ਤੇ ਉਹ ਡਿਸਟਲ ਟਿਊਬੂਲਰ ਐਸਿਡੋਸਿਸ ਕਰਕੇ ਵਧ ਜਾਂਦੀ ਹੈ। ਤੇ ਉਹ 'ਚ ਕੀ ਹੁੰਦਾ ਵੀ ਉਹ H ion, hydrogen ion ਉਹ ਨਿਕਲਦੇ ਨਹੀਂ ਅਤੇ ਉਹ ਵਿੱਚ ਰਹਿ ਜਾਂਦੇ ਆ। ਉਹ ਮੰਨ ਕੇ pH ਵੱਧ ਜਾਂਦੀ ਹੈ ਅਤੇ pH ਵਧਣ ਕਰਕੇ ਤਾਂ ਰਿਸਕ ਹੋ ਜਾਂਦਾ, ਕੈਲਸ਼ੀਅਮ ਫਾਸਫੇਟ ਦੇ ਕ੍ਰਿਸਟਲ ਬਣਨੇ ਸ਼ੁਰੂ ਹੋ ਜਾਂਦੇ ਆ। ਅਤੇ ਜੇ ਗ੍ਰਾਮ ਨੈਗੇਟਿਵ ਬੈਕਟੀਰੀਆ ਪੈਦਾ ਕਰਦੇ ਆ ਯੂਰੀਏਸ, ਅਤੇ ਯੂਰੀਏਜ਼ ਐਂਜ਼ਾਈਮ ਹੈ ਇੱਕ ਜਿਹੜਾ ਯੂਰੀਆ ਨੂੰ ਬਦਲ ਦਿੰਦਾ ਅਮੋਨੀਆ 'ਚ, ਅਤੇ ਅਮੋਨੀਆ pH ਨੂੰ ਵਧਾਉਂਦੀ ਹੈ ਅਤੇ ਉਹਨਾਂ ਬੈਕਟੀਰੀਆ ਨੂੰ ਵਧਣ ਫੁੱਲਣ ਲਈ ਵਧੀਆ, ਅਤੇ ਉਹਦੇ ਕਰਕੇ ਫਿਰ ਸਟਰੂਵਾਈਟ ਸਟੋਨ ਬਣਦੇ ਆ। ਅਤੇ pH ਘਟਦੀ ਆ ਅਤੇ ਜੇ ਜਿੱਦਾਂ ਕਿ ਪਿਸ਼ਾਬ ਦੇ ਵਿੱਚ ਯੂਰਿਕ ਐਸਿਡ ਜ਼ਿਆਦਾ ਨਿਕਲਦਾ ਤਾਂ ਉਹਨਾਂ pH ਵੀ ਘਟ ਜਾਣੀ ਹੈ। ਜੇ ਕੈਲਸ਼ੀਅਮ, ਉਹਦੇ ਨਾਲ ਫਿਰ ਕੈਲਸ਼ੀਅਮ ਆਕਸਲਾਈਟ ਦੇ ਕ੍ਰਿਸਟਲ ਜਾਂ ਸਿਸਟੀਨ ਸਟੋਨ ਬਣਨ ਦਾ ਖਤਰਾ ਰਹਿੰਦਾ। ਅਤੇ ਅੱਗੇ ਵੀ ਦੇਖਣਾ ਗਲੂਕੋਜ਼ ਪਿਸ਼ਾਬ 'ਚ ਆਉਂਦਾ ਆਉਂਦਾ ਕਿ ਨਹੀਂ। ਨਾਰਮਲੀ ਨੈਗੇਟਿਵ ਹੁੰਦਾ ਅਤੇ ਜੇ ਪੋਜ਼ੀਟਿਵ ਹੈ ਤੇ ਉਹ ਨਿਸ਼ਾਨੀ ਹੁੰਦੀ ਹੈ ਡਾਇਬਟੀਜ਼ ਦੀ। ਅਤੇ ਨਾਲ ਵੀ ਦੇਖ ਲੈਣਾ ਵੀ ਕੀਟੋਨ ਨੈਗੇਟਿਵ ਹੈ ਕਿ ਪੋਜ਼ੀਟਿਵ ਹੈ। ਜੇ ਕੀਟੋਨ ਪੋਜ਼ੀਟਿਵ ਹੈ ਤੇ ਉਹ ਨਿਸ਼ਾਨੀ ਹੈਗੀ ਹੈ ਡਾਇਬਟਿਕ ਕੀਟੋਐਸਿਡੋਸਿਸ ਦੀ। ਅਤੇ ਕਈ ਵਾਰੀ ਸਟਾਰਵੇਸ਼ਨ ਜਾਂ ਮਾਲਨਿਊਟ੍ਰੀਸ਼ਨ ਕਰਕੇ ਵੀ ਕੀਟੋਨ ਪੋਜ਼ੀਟਿਵ ਹੋ ਜਾਂਦੇ ਆ, ਅਤੇ ਪਰ ਉਹਦੇ ਵਿੱਚ ਫਿਰ ਗਲੂਕੋਜ਼ ਨੈਗੇਟਿਵ ਹੋਊਗਾ। ਅਤੇ ਫਿਰ ਦੇਖਣਾ ਜੀ ਨਾਈਟ੍ਰੇਟ। ਕਈ ਬੈਕਟੀਰੀਆ ਜਿਹੜੇ ਗ੍ਰਾਮ ਨੈਗੇਟਿਵ ਹੈ ਜਾਂ ਇਹ ਨਾਈਟ੍ਰੇਟ ਨਾਈਟ੍ਰੇਟ ਹੁੰਦੇ ਆ ਪਿਸ਼ਾਬ ਦੇ ਵਿੱਚ, ਤੇ ਉਹ ਨਾਈਟ੍ਰੇਟਸ ਨੂੰ ਨਾਈਟ੍ਰਾਈਟ ਦੇ ਵਿੱਚ ਬਦਲ ਦਿੰਦਾ, ਤੇ ਉਹ ਮਤਲਬ ਕਿ ਪੱਕੀ ਨਿਸ਼ਾਨੀ ਹੈ ਵੀ ਕਾਫੀ ਬੈਕਟੀਰੀਆ ਹੈਗੇ ਪਿਸ਼ਾਬ 'ਚ। ਤੇ ਇਸ ਕਰਕੇ ਜੇ ਨਾਈਟ੍ਰੇਟ ਪੋਜ਼ੀਟਿਵ ਹੈ, ਉਹ ਬੈਕਟੀਰੀਆ ਦੀ ਨਿਸ਼ਾਨੀ ਹੈ ਵੀ ਕਾਫੀ ਬੈਕਟੀਰੀਆ ਹੈ। ਤੇ ਫਿਰ ਦੇਖਣਾ ਲੂਕੋਸਾਈਟ ਐਸਟਰੇਜ। ਲੂਕੋਸਾਈਟ ਐਸਟਰੇਜ ਇੱਕ ਐਂਜ਼ਾਈਮ ਹੈ, ਤੇ ਜਿਹੜਾ ਕਿ ਵਾਈਟ ਬਲੱਡ ਸੈੱਲ WBC ਦੇ ਵਿੱਚ ਹੁੰਦਾ। ਜੇ WBC ਜ਼ਿਆਦਾ ਹੈਗੇ ਪਿਸ਼ਾਬ 'ਚ, ਤੇ ਫਿਰ ਇਹ ਐਂਜ਼ਾਈਮ ਵੀ ਪੋਜ਼ੀਟਿਵ ਹੋਊਗਾ, ਤੇ ਇਹ ਨਿਸ਼ਾਨੀ ਹੈਗੀ ਹੈ, ਇਨਡਾਇਰੈਕਟ ਨਿਸ਼ਾਨੀ ਵੀ WBC ਹੈਗੀ ਆ। ਤੇ ਫਿਰ ਦੇਖਣਾ ਵੀ ਬਿਲੀਰੂਬਿਨ ਹੈ ਕਿ ਨਹੀਂ ਹੈ। ਉਹ ਨੈਗੇਟਿਵ ਹੁੰਦੀ ਹੈ ਨਾਰਮਲੀ, ਜੇ ਹੈਗੀ ਪੋਜ਼ੀਟਿਵ ਤਾਂ ਫਿਰ ਉਹ ਨਿਸ਼ਾਨੀ ਹੈਗੀ ਹੈ ਕਿ ਗਾਲ ਬਲੈਡਰ ਡਿਜ਼ੀਜ਼, ਬਿਲੀਰੂਬਿਨ ਦਾ ਮੈਟਾਬੋਲਿਜ਼ਮ ਪੂਰਾ ਨਹੀਂ ਹੋ ਰਿਹਾ ਜਾਂ ਕੋਈ ਆਬਸਟਰਕਸ਼ਨ ਵਗੈਰਾ ਹੋ ਜਾਊਗਾ। ਤੇ ਉਹ ਦੇਖ ਲੈਣਾ ਯੂਰੋਬਿਲਿਨੋਜਨ ਹੈ, ਤੇ ਨਾਰਮਲੀ ਉਹਦਾ ਨਾਰਮਲ ਲੈਵਲ ਕਿੰਨਾ, ਤੇ ਜੇ ਸਟਰਕੋਬਿਲਿਨ ਜਿਹੜਾ ਆਉਂਦੀ ਹੈ ਜਾਂ ਦੋਨਾਂ 'ਚ ਪਤਾ ਲੱਗ ਜਾਏ ਜਾਂ ਹੀਮੋਲਿਸਿਸ ਹੈ ਕੀ ਆ ਜਾਂ ਗਾਲ ਬਲੈਡਰ ਕੋਈ ਨਾ ਕੋਈ ਬਿਮਾਰੀ ਹੋਊਗੀ। ਤੇ ਫਿਰ ਪ੍ਰੋਟੀਨ ਦੇਖ ਲੈਣੀ ਹੈ, ਕਿੰਨੇ ਗ੍ਰਾਮ ਨਿਕਲਦੀ ਹੈ। 0 ਤੋਂ 8 ਮਿਲੀਗ੍ਰਾਮ ਤੱਕ ਨਾਰਮਲ ਹੁੰਦੀ ਹੈ ਰੈਂਡਮ ਯੂਰਿਨ ਟੈਸਟ ਕਰੀਏ ਤਾਂ। ਤੇ ਜੇ ਰੈਸਟ ਦੇ ਵਿੱਚ ਰੈਸਟ ਕਰੀਏ ਤੇ 24 ਘੰਟੇ ਦਾ ਪਿਸ਼ਾਬ ਚੈੱਕ ਕਰੀਏ ਤਾਂ ਉਹ 'ਚ 50 ਤੋਂ ਲੈ ਕੇ 80 ਮਿਲੀਗ੍ਰਾਮ ਤੱਕ ਨਾਰਮਲ ਹੁੰਦੀ ਹੈ। ਤੇ ਜੇ ਐਕਸਰਸਾਈਜ਼ ਕਰਦੇ ਹਾਂ ਕਿ ਤੇ 24 ਘੰਟੇ ਪਿਸ਼ਾਬ ਟੈਸਟ ਕਰੀਏ ਤੇ 250 ਮਿਲੀਗ੍ਰਾਮ ਤੱਕ ਨਾਰਮਲ ਹੁੰਦੀ ਹੈ। ਤੇ ਉਸ ਤੋਂ ਬਾਅਦ ਵੀ ਮਾਈਕਰੋਸਕੋਪ ਐਗਜ਼ਾਮ ਕਰ ਲੈਣਾ, RBC ਦੇਖ ਲੈਣੇ ਕਿੰਨੇ ਆ। ਜੇ 2 ਤੋਂ ਘੱਟ ਹੈਗੇ ਆ ਤੇ ਹਾਈ ਪਾਵਰ ਫੀਲਡ 'ਚ ਤੇ ਉਹ ਨਾਰਮਲ ਹੈ, ਤੇ ਜੋ 2 ਤੋਂ ਜ਼ਿਆਦਾ ਤੇ ਉਹ ਵੀ ਦੇਖਣਾ ਪੈਣਾ ਵੀ ਉਹਨਾਂ ਦੀ ਸ਼ਕਲ ਦੇਖਣੀ ਪੈਣੀ ਹੈ ਵੀ ਕਿਤੇ ਕੰਡੇ ਜਿਹੇ ਤੇ ਨਿਕਲੇ ਉਹਨਾਂ ਨੂੰ ਜਾਂ ਉਹਨਾਂ ਦੀ ਸ਼ਕਲ ਤਾਂ ਨਹੀਂ ਬਦਲੀ। ਉਹਨਾਂ ਨੂੰ ਕਹਿੰਦੇ ਡਿਫਾਰਮ ਕਹਿੰਦੇ ਆ, ਅਕੈਂਥੋਸਾਈਟਸ ਨਾਂ ਦਿੱਤਾ ਗਿਆ ਉਹਨਾਂ ਨੂੰ ਉਹ। ਤੇ WBC ਦੇਖ ਲੈਣੇ ਵੀ ਕਿੰਨੇ ਆ ਪਿਸ਼ਾਬ ਦੇ ਵਿੱਚ। 0 ਤੋਂ 4 ਤੱਕ ਨਾਰਮਲ ਹੁੰਦੇ ਆ ਹਾਈ ਪਾਵਰ ਫੀਲਡ 'ਚ, ਤੇ ਜੇ ਉਹ ਤੋਂ ਜ਼ਿਆਦਾ ਹੈਗੇ ਆ ਤਾਂ ਉਹ ਨਿਸ਼ਾਨੀ ਹੈਗੀ ਆ। ਜੇ ਨਾਲ ਐਸਟ੍ਰੋਸਾਈਟ ਵੀ, ਲੂਕੋਸਾਈਟ ਐਸਟਰੇਜ ਪੋਜ਼ੀਟਿਵ ਹੈ, ਨਾਈਟ੍ਰਾਈਟ ਵੀ ਪੋਜ਼ੀਟਿਵ ਹੈ ਤੇ WBC ਵੀ ਪੋਜ਼ੀਟਿਵ ਹੈ, ਤਾਂ ਉਹ ਨਿਸ਼ਾਨੀ ਹੈਗੀ ਵੀ ਪਿਸ਼ਾਬ 'ਚ ਇਨਫੈਕਸ਼ਨ ਹੈ ਤੇ ਬੈਕਟੀਰੀਆ ਵੀ ਹੋਣਗੇ ਨਾਲ ਵੀ। ਤੇ ਫਿਰ ਸਕੁਐਮਸ ਸੈੱਲ ਦੇਖ ਲੈਣੇ ਆ, 15 ਤੋਂ 20 ਤੱਕ ਨਾਰਮਲ ਹੁੰਦੇ ਆ, ਤੇ ਜ਼ਿਆਦਾ ਹੈਗੇ ਆ ਤੇ ਉਹ ਨਿਸ਼ਾਨੀ ਹੁੰਦੀ ਹੈ ਵੀ ਕੋਈ ਨਾ ਕੋਈ ਔਰ ਟਿਊਬੂਲਰ ਕਾਸਟ ਦੀ ਨਿਸ਼ਾਨੀ, ਡੈਮੇਜ ਹੋਣ ਦੀ ਨਿਸ਼ਾਨੀ ਹੁੰਦੀ ਹੈ। ਤੇ ਜੇ ਕਾਸਟ ਦੇਖ ਲੈਣੀ ਹੈ ਵੀ ਆਰਬੀਸੀ ਦੀ ਕਾਸਟ ਨਹੀਂ ਨਿਕਲਦੀਆਂ ਤੇ ਉਹ ਗਲੋਮੈਰੂਲਰ ਡਿਜ਼ੀਜ਼ ਦੀ ਨਿਸ਼ਾਨੀ ਹੁੰਦੀ ਹੈ। ਤੇ ਡਬਲਯੂਬੀਸੀ ਕਾਸਟ ਨਿਕਲਦੀਆਂ ਤਾਂ ਪਾਇਲੋਨਫਰਾਈਟਿਸ ਦੀ ਨਿਸ਼ਾਨੀ ਹੁੰਦੀ ਹੈ ਜਾਂ ਏਡੀਐਨ ਦੀ ਨਿਸ਼ਾਨੀ ਹੁੰਦੀ ਹੈ। ਜੇ ਗ੍ਰੈਨੂਲਰ ਕਾਸਟ ਨਿਕਲਦੀਆਂ ਤਾਂ ਉਹ ਮਡੀ ਬਰਾਊਨ ਕਾਸਟ ਹੁੰਦੀਆਂ ਤੇ ਉਹ ਨਿਸ਼ਾਨੀ ਹੁੰਦੀ ਹੈ ਐਕਿਊਟ ਟਿਊਬੂਲਰ ਨੈਕਰੋਸਿਸ ਦੀ। ਹਾਈਲਾਈਨ ਕਾਸਟ ਨਿਕਲਦੀ ਹੈ ਤਾਂ ਉਹ ਪ੍ਰੀਰੇਨਲ ਡਿਜ਼ੀਜ਼ ਦੀ ਨਿਸ਼ਾਨੀ ਹੁੰਦੀ ਹੈ। ਤੇ ਜੇ ਬਰੋਡ ਜਾਂ ਵੈਕਸੀ ਕਾਸਟ ਨਿਕਲਦੀ ਹੈ ਤਾਂ ਉਹ ਕ੍ਰੋਨਿਕ ਕਿਡਨੀ ਡਿਜ਼ੀਜ਼ ਦੀ ਨਿਸ਼ਾਨੀ ਹੁੰਦੀ ਹੈ। ਫਿਰ ਕ੍ਰਿਸਟਲ ਦੇਖ ਲੈਣੇ ਆ ਤੇ ਨਾਰਮਲੀ ਨੈਗੇਟਿਵ ਹੁੰਦੇ ਆ ਤੇ ਮਾਈਕਰੋਸਕੋਪ ਤੇ ਦੇਖ ਲੈਣੇ ਆ ਤੇ ਜੇ ਕ੍ਰਿਸਟਲ ਦਿਖਦੇ ਆ ਤੇ ਡੰਬਲ ਸ਼ੇਪ ਹੈਗੇ ਆ ਤਾਂ ਕੈਲਸ਼ੀਅਮ ਆਕਸਲਾਈਟ ਦੇ ਕ੍ਰਿਸਟਲ ਹੈ। ਤੇ ਜੇ ਵੈਜ ਸ਼ੇਪਡ ਹੈਗੇ ਆ ਲੰਬੇ ਲੰਬੇ, ਉਹ ਕੈਲਸ਼ੀਅਮ ਫਾਸਫੇਟ ਦੇ ਕ੍ਰਿਸਟਲ ਹੋਣਗੇ। ਤੇ ਜੇ ਅਲੱਗ ਅਲੱਗ ਸ਼ਕਲਾਂ ਦੇ ਆ ਤੇ ਰੋਮਬੋਇਕ ਸ਼ੇਪ ਦੇ ਆ, ਪੱਤੇ ਜਿਹੇ ਵਾਂਗੂ ਇੱਕ ਦੂਜੇ ਉੱਪਰ ਚੜ੍ਹੇ ਔਰ ਜਾਂ ਰੋਜ਼ੇਟ ਦੇ ਇਕੱਠੇ ਇਕੱਠੇ ਹੋਏ ਹੁੰਦੇ ਆ, ਉਹ ਯੂਰਿਕ ਐਸਿਡ ਦੇ ਕ੍ਰਿਸਟਲ ਹੁੰਦੇ ਆ। ਜੇ ਸਿਸਟੀਨ ਦੇ ਕ੍ਰਿਸਟਲ ਜਿਹੜੇ ਹੁੰਦੇ ਆ, ਹੈਕਸਾਗੋਨਲ ਹੁੰਦੇ ਆ। ਤੇ ਸਟਰੂਵਾਈਟ ਦੇ ਕ੍ਰਿਸਟਲ ਜਿਹੜੇ ਆ, ਉਹ ਜਿੱਦਾਂ ਕੋਫਨ ਹੁੰਦਾ, ਉਹਦੀ ਸ਼ਕਲ ਦੇ ਹੁੰਦੇ ਆ। ਤੇ ਬੈਕਟੀਰੀਆ ਦੇਖ ਲੈਣੇ ਆ, ਉਹ ਕਿੰਨੇ ਆ, ਤੇ 10 ਤੋਂ 5 ਹੈਗੇ ਆ ਤੇ ਉਹ ਕਲਚਰ ਕਰ ਲਓ ਯੂਰਿਨ ਦੀ, ਤੇ ਉਹ ਨਿਸ਼ਾਨੀ ਹੋ ਗਈ ਯੂਟੀਆਈ ਦੀ। ਤੇ ਫਿਰ ਜੇ ਆਰਬੀਸੀ ਹੈਗੇ ਆ ਬਲੱਡ 'ਚ, ਮਾਈਕਰੋਸਕੋਪ ਦੇ ਥੱਲੇ ਪਤਾ ਲੱਗ ਗਿਆ ਤੇ ਉਹ ਵੀ ਦੇਖਣਾ ਬਈ ਕਿੱਥੋਂ, ਮਤਲਬ ਕਿ ਸ਼ਕਲ ਤਾਂ ਨਹੀਂ ਬਦਲੀ ਉਹਨਾਂ ਦੀ, ਅਕੈਂਥੋਸਾਈਟ ਤਾਂ ਨਹੀਂ ਹੈਗੇ, ਆਰਬੀਸੀ ਕਾਸਟ ਨਹੀਂ ਹੈਗੀਆਂ ਤੇ ਪ੍ਰੋਟੀਨ ਤਾਂ ਨਹੀਂ ਤਿੰਨ ਤੋਂ ਜ਼ਿਆਦਾ, 3 ਪੁਆਇੰਟ ਜ਼ਿਆਦਾ ਜ਼ਿਆਦਾ ਨਿਕਲਦੀ, ਉਹ ਨਿਸ਼ਾਨੀ ਹੁੰਦੀ ਹੈ ਗਲੋਮੈਰੂਲਰ ਡਿਜ਼ੀਜ਼ ਦੀ। ਤੇ ਜੇ ਡਿਸਮੋਰਫਿਕ ਨਹੀਂ ਹੋਏ ਤੇ ਉਹ ਫਿਰ ਜੇ ਨੋਰਮਲ ਸ਼ਕਲ ਹੈਗੀ ਉਹਨਾਂ ਦੀ, ਤੇ ਉਹ ਫਿਰ ਗਲੋਮੈਰੂਲਰ ਤੋਂ ਬਾਅਦ 'ਚ ਕਿਤੇ ਆਏ ਆ ਜਾਂ ਕਿਡਨੀ ਦੇ ਵਿੱਚੋਂ ਆਏ ਜਾਂ ਉਹ ਤੋਂ ਥੱਲੇ ਆਏ ਆ, ਯੂਰੇਟਰ ਚੋਂ ਜਾਂ ਬਲੈਡਰ ਚੋਂ। ਤੇ ਉਹ ਪਹਿਲਾਂ ਗੱਲ ਕਰਦੇ ਹਾਂ ਬਲੱਡ 'ਚ ਖੂਨ ਆਉਣ ਦੀ, ਉਹਦੇ ਕੀ ਕਾਰਨ ਹੈ। ਜਿਹੜਾ ਗਲੋਮੈਰੂਲਰ ਤੋਂ ਹੁੰਦਾ ਤੇ ਉਹ ਉਹਦੇ ਐਂਕਾ ਵੈਸਕੂਲਾਈਟਿਸ ਦੇ ਕਰਕੇ ਵੀ ਆ ਸਕਦੇ ਆ। ਉਹ ਤਿੰਨ ਬਿਮਾਰੀਆਂ ਤੇ ਉਹ ਸਾਹ ਦੀ ਬਿਮਾਰੀ ਦੇ ਨਾਲ ਜਾਂ ਸਾਈਨੋਸਾਈਟਿਸ ਵੀ ਨਾਲ ਹੋ ਜਾਂਦੀ ਹੈ ਤੇ ਉਹ ਨਾਲ ਹੀ ਈਓਸਿਨੋਫਿਲ ਵੀ ਵਧੇ ਹੁੰਦੇ ਆ ਤੇ ਉਹ ਵੈਸਕੂਲਾਈਟਿਸ ਹੈ, ਗੁਰਦੇ 'ਤੇ ਵੀ ਅਸਰ ਕਰਦੀ ਹੈ ਤੇ ਫੇਫੜਿਆਂ 'ਤੇ ਵੀ ਅਸਰ ਕਰਦੀ ਹੈ। ਤੇ ਐਂਟੀ ਗਲੋਮੈਰੂਲਰ ਬੇਸਮੈਂਟ ਮੈਂਬਰੇਨ ਡਿਜ਼ੀਜ਼ ਹੈਗੀ ਹੈ ਤੇ ਉਹ ਫੇਫੜੇ 'ਚ ਵੀ ਖੂਨ ਵਗਣ ਲੱਗ ਪੈਂਦਾ ਤੇ ਫੇਫੜਿਆਂ ਦੇ ਵੀ ਖੂਨ ਵਗਣ ਲੱਗ ਪੈਂਦਾ ਤੇ ਨਾਲੇ ਗੁਰਦੇ 'ਚੋਂ, ਤੇ ਦੋਨੇ ਜਗ੍ਹਾ 'ਤੇ ਐਂਟੀਬੋਡੀ ਅਟੈਕ ਕਰਦੀਆਂ ਤੇ ਉਹ ਨਾਂ ਦਿੱਤਾ ਗਿਆ ਗੁੱਡਪਾਸਚਰ ਸਿੰਡਰੋਮ। ਤੇ ਫਿਰ ਬਿਮਾਰੀ ਹੁੰਦੀ ਹੈ ਇਮਿਊਨ ਕੰਪਲੈਕਸ ਡਿਜ਼ੀਜ਼ ਹੁੰਦੀ ਹੈ ਤੇ ਉਹ ਹੈਪੇਟਾਈਟਸ ਬੀ ਨਾਲ, ਸੀ ਨਾਲ ਵੀ ਹੋ ਜਾਂਦੀ ਹੈ, ਜਾਂ ANA positive ਹੋਵੇ ਤਾਂ SLE ਕਰਕੇ ਵੀ ਹੋ ਸਕਦੀ ਹੈ, ਜਾਂ ਐਲਪੋਰਟ ਸਿੰਡਰੋਮ ਹੁੰਦਾ, ਉਹਦੇ ਕਰਕੇ ਵੀ ਹੁੰਦਾ। C3 4 check ਕਰਨਾ ਤੇ ਉਹ ਤੋਂ ਪਤਾ ਲੱਗ ਜਾਏਗਾ। ਤੇ ਇਹ ਲੂਪਸ ਟਾਈਪ 4 ਤੇ ਉਹ ਸਟ੍ਰੈਪਟੋਕੋਕਲ ਗਲੋਮੈਰੂਲੋਨੇਫ੍ਰਾਈਟਿਸ ਵੀ ਹੋ ਸਕਦੀ ਹੈ ਤੇ IgA ਨੈਫਰੋਪੈਥੀ ਵੀ ਹੋ ਸਕਦੀ ਹੈ। ਤੇ ਜੇ RBC ਦੀ ਸ਼ਕਲ ਨਹੀਂ ਬਦਲੀ ਤਾਂ ਉਹ ਫਿਰ ਗੁਰਦੇ ਤੋਂ ਵੀ ਆ ਸਕਦੇ ਆ। ਤੇ ਗੁਰਦੇ ਵਿੱਚ ਜਿੱਦਾਂ ਪੋਲੀਸਿਸਟਿਕ ਕਿਡਨੀ ਡਿਜ਼ੀਜ਼ ਹੈ ਜਾਂ ਰੀਨਲ ਪੈਪਿਲਰੀ ਨੈਕਰੋਸਿਸ ਹੈ ਜਾਂ ਕੈਂਸਰ ਹੈ ਗੁਰਦੇ ਦਾ ਜਾਂ ਫਿਰ ਇਨਫੈਕਸ਼ਨ ਹੈਗੀ ਗੁਰਦੇ 'ਚ ਤੇ ਉਹ ਵਜ੍ਹਾ ਹੋ ਸਕਦੀ ਹੈ। ਤਾਂ ਜਾਂ ਯੂਰੇਟਰ ਦੇ ਵਿੱਚ ਸਟੋਨ ਫਸਿਆ ਤੇ ਉਹ ਉਹਨਾਂ ਨੂੰ ਯੂਰੇਟਰ ਦੀ ਡੈਮੇਜ ਹੋ ਜਾਂਦੀ ਹੈ ਤੇ ਉਹਨਾਂ ਵੀ ਖੂਨ ਆ ਸਕਦਾ। ਤੇ ਜਾਂ ਫਿਰ ਬਲੈਡਰ ਦਾ ਕੈਂਸਰ ਹੈ ਜਾਂ ਫਿਰ ਪ੍ਰੋਸਟੇਟ ਦਾ ਕੈਂਸਰ ਹੈ ਜਾਂ ਫਿਰ ਸਿਸਟਾਈਟਿਸ ਹੋ ਜੂਗਾ, ਇਨਫੈਕਸ਼ਨ ਹੋ ਜੂਗਾ ਬਲੈਡਰ 'ਚ। ਤੇ ਪਤਾ ਕਿੱਦਾਂ ਕਰਨਾ? ਤੇ ਜੇ RBC ਨਹੀਂ ਗੇ ਖੂਨ ਦੇ ਵਿੱਚ ਤੇ ਹੀਮ ਪੋਜ਼ੀਟਿਵ ਹੈ ਤੇ ਉਹ ਫਿਰ ਦੇਖਣਾ ਵੀ ਮਾਇਓਗਲੋਬਿਨ ਨਿਕਲਦੀ ਹੈ ਫਿਰ ਜਾਂ ਫ੍ਰੀ ਹੀਮੋਗਲੋਬਿਨ ਹੈ। ਤੇ ਜੇ ਫ੍ਰੀ ਹੀਮੋਗਲੋਬਿਨ ਹੈ ਤਾਂ ਫਿਰ ਹੈਮੋਲਿਸਿਸ ਹੋਊਗਾ ਤੇ ਉਹ 'ਚ ਵੀ ਐਨੀਮੀਆ ਵੀ ਬੰਦਾ ਨਾਲ ਹੋਊਗਾ ਪੇਸ਼ੈਂਟ ਨੂੰ। ਤੇ ਨਾਲ ਦੇਖਣਾ, ਚੈੱਕ ਕਰਾਉਣਾ ਹੈਪਟੋਗਲੋਬਿਨ ਨਾ ਵਧੀ ਹੋਵੇ ਤੇ LDH ਦਾ ਚੈੱਕ ਕਰਾਉਣਾ, ਉਹ ਨਾ ਵਧਿਆ ਹੋਵੇ, ਨਾਲ ਸਿਸਟੋਸਾਈਟਸ ਹੋਣਗੇ। ਜੇ ਪੇਸ਼ੈਂਟ ਦੀ ਉਮਰ 60 ਸਾਲ ਤੋਂ ਜ਼ਿਆਦਾ ਹੈ ਤੇ ਜੇ ਉਹ ਮੈਲਿਗਨੈਂਸੀ ਦੇ ਚੱਕ ਪੈਂਦੀ ਹੈ ਤੇ ਸਮੋਕਿੰਗ ਬੰਦਾ ਕਰਦਾ ਤੇ ਨਾਲ ਇੰਡਸਟਰੀ 'ਚ ਕੰਮ ਕਰਦਾ ਪਲਾਸਟਿਕ ਪਲੂਸਟਿਕ ਦੀ ਜਾਂ ਪੇਂਟਿੰਗ ਇੰਡਸਟਰੀ 'ਚ, ਤੇ ਉਹ ਰਿਸਕ ਜ਼ਿਆਦਾ ਵੱਧ ਜਾਂਦਾ ਬਲੈਡਰ ਕੈਂਸਰ ਦਾ। ਤੇ ਜੇ ਬਾਰ ਬਾਰ ਖੂਨ ਆਉਂਦਾ ਤੇ ਉਹਦੀ ਫਿਰ CT ਯੂਰੋਗ੍ਰਾਮ ਕਰ ਲਓ ਤੇ ਉਹ ਪੇਸ਼ੈਂਟ ਨੂੰ ਭੇਜ ਦਿਓ ਸਿਸਟੋਸਕੋਪੀ ਲਈ, ਨਾਲ ਯੂਰਨ ਸਾਈਟੋਲੋਜੀ ਭੇਜ ਦਿਓ ਤੇ ਉਹ ਫਿਰ ਉਹਦਾ ਪਤਾ ਚੱਲ ਜਾਏਗਾ ਜੇ ਮੈਲਿਗਨੈਂਟ ਸੈੱਲ ਮਿਲ ਜਾਂਦੇ ਆ ਜਾਂ ਸਿਸਟੋਸਕੋਪੀ ਮਾਸ ਮੂਸ ਮਿਲ ਜਾਂਦਾ। ਤੇ ਹੋਰ ਗੁਰਦੇ ਦਾ ਕੈਂਸਰ ਵੀ ਹੋ ਸਕਦਾ, ਪੋਲੀਸਿਸਟਿਕ ਕਿਡਨੀ ਡਿਜ਼ੀਜ਼ ਹੋ ਸਕਦੀ ਹੈ ਅਤੇ ਰੀਨਲ ਪੈਪਿਲਰੀ ਨੈਕਰੋਸਿਸ ਹੋ ਸਕਦੀ ਹੈ। ਅਤੇ ਪੱਥਰੀ ਦੀ ਗੱਲ ਮੈਂ ਕਰ ਲਈ ਪਹਿਲਾਂ। ਅਤੇ ਯੀਸਟ ਵਗੈਰਾ, ਹਾਈਫਾ ਵਗੈਰਾ ਦਿਖਦੇ ਆ ਤਾਂ ਉਹ ਵੀ ਨਿਸ਼ਾਨੀ ਹੁੰਦੀ ਹੈ, ਜਾਂ ਬਡਿੰਗ 'ਤੇ ਨਿਕਲਦੇ ਆ, ਕੈਂਡੀਡਾ ਹੋਵੇ ਜਾਂ ਹੋਰ ਯੀਸਟ ਹੋਣਗੇ ਅਤੇ ਉਹਨਾਂ ਦਾ ਵੀ ਇਲਾਜ ਕੀਤਾ ਜਾ ਸਕਦਾ ਜੇ। ਅਤੇ ਇਹਨਾਂ ਪਿਸ਼ਾਬ ਤੋਂ ਬਹੁਤ ਕੁਛ ਪਤਾ ਲੱਗਦਾ। ਅਤੇ ਇੱਕ ਤਾਂ ਇਨਫੈਕਸ਼ਨ ਵਗੈਰਾ ਜਿਹੜੀ ਹੋਵੇ, ਉਹਦਾ ਪਤਾ ਲੱਗ ਜਾਂਦਾ, ਜਾਂ ਪਿਸ਼ਾਬ 'ਚ ਕਈ ਵਾਰੀ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ ਹੁੰਦੀਆਂ ਅਤੇ।